ਰੇਲਵੇ ਟਰੈਕ ਤੇ ਕਿਸਾਨਾਂ ਦੇ ਧਰਨੇ ਨੇ ਟ੍ਰੇਨਾਂ ਦੇ ਰਫ਼ਤਾਰ ਤੇ ਪਾਇਆ ਵੱਡਾ ਅਸਰ। ਕਰੀਬ 500 ਟ੍ਰੇਨਾਂ ਪ੍ਰਭਾਵਿਤ, ਮੁਸਾਫਿਰ ਹੋ ਰਹੇ ਪਰੇਸ਼ਾਨ। ਸਤਿ ਸ਼੍ਰੀ ਅਕਾਲ, 11 ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਕਾਂਗਰਸ ਪਾਰਟੀ ਤੋਂ। ਕਾਂਗਰਸ ਦੀ ਦੂਜੀ ਲਿਸਟ ਅੱਜ ਆ ਸਕਦੀ ਹੈ। ਅੱਜ ਪੰਜਾਬ ਕਾਂਗਰਸ ਦੀ ਦੂਜੀ ਲਿਸਟ ਆ ਸਕਦੀ ਹੈ। ਤਾਂ ਇੰਤਜ਼ਾਰ ਹੈ ਕਿ ਕਿਹੜੇ-ਕਿਹੜੇ ਹੋਰ ਸੀਟਾਂ ਤੇ ਕੈਂਡੀਡੇਟ ਉਤਾਰਨ ਜਾ ਰਹੀ ਹੈ ਪਾਰਟੀ, ਕਿਉਂਕਿ ਹੁਣ ਤੱਕ ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਪੱਤੇ ਖੋਲ ਦਿੱਤੇ ਨੇ। 13 ਦੇ 13 ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਤਾਂ ਉੱਥੇ ਹੀ ਬੀਜੇਪੀ ਦੇ ਵੱਲੋਂ 9 ਉਮੀਦਵਾਰ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਤਾਂ ਇੰਤਜ਼ਾਰ ਇਹੀ ਹੈ ਕਿ ਕਾਂਗਰਸ ਦੇ ਕਿਹੜੇ-ਕਿਹੜੇ ਹੋਰ ਚਿਹਰੇ ਜਿਹੜੇ ਨੇ ਉਹ ਵੇਖਣ ਨੂੰ ਮਿਲਣਗੇ, ਕਿਉਂਕਿ ਜੋ 6 ਉਮੀਦਵਾਰ ਪਹਿਲਾਂ ਉਤਾਰੇ ਗਏ ਸੀ ਤਾਂ ਉਸ ਤੋਂ ਬਾਅਦ ਕੁਝ ਸੀਟਾਂ ਅਜਿਹੀਆਂ ਨੇ ਜਿੱਥੇ ਕਿ ਟੱਸਲ, ਆਪਸੀ ਖਹਿਬਾਜ਼ੀ, ਖਿੱਚੋਤਾਨ ਵੇਖਣ ਨੂੰ ਮਿਲੀ ਹੈ। ਹਾਲਾਂਕਿ ਵੱਖੋ-ਵੱਖ ਹੋਰ ਪਾਰਟੀਆਂ ਦੇ ਵਿੱਚ ਵੀ ਅਜਿਹਾ ਨਜ਼ਰ ਆ ਰਿਹਾ ਹੈ, ਪਰ ਕਾਂਗਰਸ ਦਾ ਖਾਸ ਤੌਰ ਤੇ ਜ਼ਿਕਰ ਕਰ ਰਹੇ ਹਾਂ। ਤਾਂ ਦਿੱਲੀ ਦੇ ਵਿੱਚ ਹੋਈ ਕਾਂਗਰਸ ਦੀ CEC ਦੀ ਬੈਠਕ ਔਰ ਕਰੀਬ ਅੱਧਾ ਘੰਟਾ ਚੱਲੀ ਹੈ। ਚੋਣ ਕਮੇਟੀ ਦੀ ਮੀਟਿੰਗ ਖੜਗੇ ਤੇ sonia gandhi ਦੀ ਅਗਵਾਈ ਦੇ ਵਿੱਚ ਹੋਈ ਹੈ ਔਰ ਮੀਟਿੰਗ ਦੇ ਵਿੱਚ raja warring, partap bajwa ਮੌਜੂਦ ਰਹੇ ਨੇ। ਤਾਂ ਬਾਅਦ ਦੁਪਹਿਰ ਤੱਕ ਦੱਸਦੇ ਕਿ ਉਮੀਦਵਾਰਾਂ ਦਾ ਐਲਾਨ ਹੋ ਸਕਦਾ ਹੈ। ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ LOP ਦੋਵੇਂ ਮੌਜੂਦ ਸਨ ਔਰ ਹੁਣ ਵੇਖਣਾ ਹੋਏਗਾ ਕਿਹੜੇ-ਕਿਹੜੇ ਚਿਹਰੇ ਉਤਾਰੇ ਜਾ ਸਕਦੇ ਨੇ। ਪੰਜਾਬ ਕਾਂਗਰਸ ਨੇ ਹੁਣ ਤੱਕ ਦੱਸ ਦਈਏ ਕਿ 6 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਤਾਂ ਅਜੇ ਬਾਕੀ ਨੇ 7 ਉਮੀਦਵਾਰ। ਤਾਂ ਕਿਹੜੀ ਸੀਟ ਤੇ ਕੌਣ ਹੋਏਗਾ? ਤਾਂ ਦੱਸ ਦਈਏ ਕਿ ਮੌਜੂਦਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਗੁਰਜੀਤ ਔਜਲਾ ਨੂੰ ਅੰਮ੍ਰਿਤਸਰ ਤੋਂ ਉਤਾਰਿਆ ਗਿਆ ਹੈ। ਇਸ ਤੋਂ ਇਲਾਵਾ ਫਤਿਹਗੜ੍ਹ ਤੋਂ ਮੈਂਬਰ ਪਾਰਲੀਮੈਂਟ ਅਮਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਤਾਂ ਨਵੇਂ ਚਿਹਰੇ ਜਿਹੜੇ ਨੇ ਉਹ ਸੰਗਰੂਰ ਤੋਂ ਸੁਖਪਾਲ ਖਹਿਰਾ ਪਾਰਟੀ ਨੇ ਉਮੀਦਵਾਰ ਐਲਾਨੇ ਨੇ। ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਐਲਾਨੇ ਨੇ। ਤਾਂ ਇਹ ਅਸੀਂ ਗ੍ਰਾਫਿਕ ਦਿਖਾ ਰਹੇ ਹਾਂ। ਤਾਂ ਇਹ 6 ਚਿਹਰਿਆਂ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਪਿਕਚਰ ਸਾਫ਼ ਹੋ ਚੁੱਕੀ ਹੈ। ਗੁਰਜੀਤ ਔਜਲਾ ਅੰਮ੍ਰਿਤਸਰ ਤੋਂ, ਡਾਕਟਰ ਧਰਮਵੀਰ ਗਾਂਧੀ ਪਟਿਆਲਾ, ਸੁਖਪਾਲ ਖਹਿਰਾ ਸੰਗਰੂਰ, ਚਰਨਜੀਤ ਚੰਨੀ ਜਲੰਧਰ, ਜੀਤ ਮਹਿੰਦਰ ਸਿੰਘ ਬਠਿੰਡਾ, ਅਮਰ ਸਿੰਘ ਫਤਿਹਗੜ੍ਹ। ਤਾਂ ਬਾਕੀ ਦੇ ਜਿਹੜੇ 7 ਉਮੀਦਵਾਰ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਹੁਣ ਦੇਖਣਾ ਹੋਏਗਾ ਕਿ 7 ਦੇ 7 ਉਮੀਦਵਾਰਾਂ ਦਾ ਐਲਾਨ ਪਾਰਟੀ ਕਰਦੀ ਹੈ ਜਾਂ ਫਿਰ ਇਹਨਾਂ ਦੇ ਵਿੱਚੋਂ ਕੋਈ 4 ਚਿਹਰੇ ਜਿਹੜੇ ਨੇ ਉਹ ਸਾਫ਼ ਹੁੰਦੇ ਨੇ। ਖਡੂਰ ਸਾਹਿਬ ਤੋਂ ਕੌਣ ਹੋਏਗਾ ਦੱਸਿਆ ਜਾ ਰਿਹਾ ਹੈ। ਜਸਬੀਰ ਡਿੰਪਾ ਜਿਹੜੇ ਨੇ ਉਹ ਮਨਾ ਕਰ ਰਹੇ ਨੇ ਕਿ ਚੋਣ ਨਹੀਂ ਲੜਨੀ। ਗੁਰਦਾਸਪੁਰ, ਅਨੰਦਪੁਰ ਸਾਹਿਬ ਦੀ ਸੀਟ ਵੀ ਦਿਲਚਸਪ ਹੈ। ਤਾਂ ਅਜੇ ਸੀਟਾਂ ਦਾ ਐਲਾਨ ਬਾਕੀ ਹੈ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਵਿਨੇਸ਼, ਕੀ ਕੁਝ ਅੱਜ ਦੀ ਇਸ ਮੀਟਿੰਗ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਨਿਕਲਿਆ ਹੋਏਗਾ ਔਰ ਕਿਸ ਤਰੀਕੇ ਦੇ ਨਾਲ ਵੇਖਿਆ ਜਾ ਸਕਦਾ ਹੈ, ਕਿਉਂਕਿ ਹੁਣ ਤੱਕ 6 ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਕਾਂਗਰਸ ਦੀ ਕਈ ਸੀਟਾਂ ਤੇ ਜਿਹੜੀ ਖਿੱਚੋਤਾਨ ਵੇਖਣ ਨੂੰ ਮਿਲ ਰਹੀ ਹੈ, ਕਿਸ ਤਰੀਕੇ ਦੇ ਨਾਲ ਘੋਖ ਹੋਈ, ਕਿਉਂਕਿ raja warring ਔਰ ਖੁਦ partap bajwa ਵੀ ਉੱਥੇ ਮੌਜੂਦ ਰਹੇ ਨੇ?
ਦੇਖੋ ਗੁਰਜੋਤ, ਅੱਜ ਜਿਹੜੀ CEC ਹੈ ਕਾਂਗਰਸ ਦੀ ਓਵਰ ਹੋ ਚੁੱਕੀ ਹੈ ਤੇ ਇੱਕ ਜਿਹੜੀ ਦੋ ਸਟੇਟ ਸੂਬਿਆਂ ਨੂੰ ਲੈ ਕੇ CEC ਸੀ, ਇੱਕ ਪੰਜਾਬ ਨੂੰ ਲੈ ਕੇ ਤੇ ਬਿਹਾਰ ਨੂੰ ਲੈ ਕੇ, ਜਿਹੜੀ ਪੰਜਾਬ ਵਾਲੀ ਖਤਮ ਹੋ ਚੁੱਕੀ ਹੈ ਤੇ ਬਿਹਾਰ ਵਾਲੀ ਜਾਰੀ ਹੈ। ਤੇ ਪੰਜਾਬ ਦੀਆਂ ਜਿਹੜੀਆਂ ਰਹਿੰਦੀਆਂ 7 ਸੀਟਾਂ ਹੈ, ਉਹਨਾਂ ਤੇ ਇੱਕ ਕਾਂਗਰਸ ਦਾ ਪ੍ਰੋਸੈਸ ਹੁੰਦਾ ਹੈ ਕਿ CEC meeting ਵਿੱਚ ਜਾ ਕੇ ਫਾਈਨਲ ਮੋਹਰ ਲੱਗਦੀ ਹੈ ਤੇ ਉਸ ਤੋਂ ਬਾਅਦ ਪਾਰਟੀ ਡਿਕਲੇਅਰ ਕਰ ਦਿੰਦੀ ਹੈ। CEC ਜਾਣ ਤੋਂ ਕੁਝ ਮਿੰਟ ਪਹਿਲਾਂ ਹੀ ਓਵਰ ਹੋਈ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਉਸ ਵਿੱਚ ਜਿਹੜੇ ਅੱਜ ਰਹਿੰਦੇ 7 ਨਾਮ ਹੈ, ਉਹਨਾਂ ਦੇ ਕਲੀਅਰੈਂਸ ਮਿਲ ਗਈ ਹੋਏਗੀ ਤੇ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰੇ ਤੱਕ ਹੈ ਜਿਹੜੀ ਕਾਂਗਰਸ ਦੀ ਲਿਸਟ ਕਿਸੇ ਵੀ ਵੇਲੇ ਆ ਸਕਦੀ ਹੈ। ਜੇ ਟੋਟਲ ਸੀਟਾਂ ਦੀ ਗੱਲ ਕਰੀਏ, 13 ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਟੋਟਲ 14 ਸੀਟਾਂ ਹੈ ਤੇ ਉਹਨਾਂ ਵਿੱਚੋਂ 7 ਸੀਟਾਂ ਕਾਂਗਰਸ ਡਿਕਲੇਅਰ ਕਰ ਚੁੱਕੀ ਹੈ। ਰਹਿੰਦੀਆਂ 7 ਸੀਟਾਂ ਤੇ ਕੀ ਕਾਂਗਰਸ ਸਾਰੀਆਂ 7 ਦੀਆਂ 7 ਡਿਕਲੇਅਰ ਕਰੂਗੀ ਜਾਂ ਦੁਬਾਰਾ ਕੋਈ CEC ਬੈਠੂਗੀ, ਇਸ ਸੰਬੰਧੀ ਹਜੇ ਕੋਈ ਖੁੱਲ੍ਹ ਕੇ ਜਾਣਕਾਰੀ ਸਾਹਮਣੇ ਨਹੀਂ ਆ ਪਾ ਰਹੀ ਹੈ। ਪਰ ਉਮੀਦ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਕਿ ਇਲੈਕਸ਼ਨ ਜਿਹੜੀ ਹੈ ਪੀਕ ਤੇ ਪਹੁੰਚ ਚੁੱਕੀ ਹੈ ਕੈਂਪੇਨ ਤੇ, ਇਸ ਕਰਕੇ ਵੀ ਅੱਜ ਦੀ ਜਿਹੜੀ CEC ਵਿੱਚ ਹੀ ਸਾਰੀਆਂ ਸੀਟਾਂ ਕਲੀਅਰ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਤੇ ਅੱਜ ਸ਼ਾਮ ਤੱਕ ਜਿਹੜੀ ਲਿਸਟ ਆਉਣ ਦੀ ਸੰਭਾਵਨਾ ਹੈ। ਜੀ ਗੁਰਜੋਤ।
ਵਿਨੇਸ਼, ਅਸੀਂ ਦੇਖਿਆ ਜਿਹੜੇ 6 ਉਮੀਦਵਾਰ ਐਲਾਨੇ ਨੇ, ਸੰਗਰੂਰ ਤੋਂ ਇੱਕ ਕਿਸਮ ਦਾ ਸਰਪ੍ਰਾਈਜ਼, ਹਾਲਾਂਕਿ ਲਗਾਤਾਰ ਚਰਚਾ ਜ਼ਰੂਰ ਹੋ ਰਹੀ ਸੀ ਪਰ ਬਹੁਤ ਘੱਟ ਲੱਗਦਾ ਸੀ ਕਿ ਸੁਖਪਾਲ ਖਹਿਰਾ ਹੋ ਸਕਦੇ ਨੇ। ਇਵੇਂ ਹੀ ਬਠਿੰਡਾ ਦੀ ਸੀਟ ਅੰਮ੍ਰਿਤਾ ਵੜਿੰਗ ਦਾ ਨਾਂ ਜ਼ਿਆਦਾਤਰ ਚਰਚਾ ਸੀ, ਉਮੀਦ ਕੀਤੀ ਜਾ ਰਹੀ ਸੀ, ਪਰ ਜੀਤ ਮਹਿੰਦਰ ਨੂੰ ਉੱਥੇ ਟਿਕਟ ਮਿਲ ਗਈ। ਔਰ ਜਲੰਧਰ ਦੇ ਵਿੱਚ ਵੀ ਖਿੱਚੋਤਾਨ ਸੀ, ਅਸੀਂ ਵੇਖਿਆ ਕੱਲ ਰਿਜ਼ਲਟ ਕੀ ਹੋਇਆ, ਚੌਧਰੀ ਪਰਿਵਾਰ ਵੱਖ ਹੋ ਗਿਆ। ਤਾਂ ਇਸੇ ਕਿਸਮ ਦੇ ਨਾਲ ਫਿਰੋਜ਼ਪੁਰ ਤੋਂ ਕਿਹਾ ਜਾ ਰਿਹਾ ਅੰਮ੍ਰਿਤਾ ਵੜਿੰਗ ਜਿਹੜੇ ਨੇ ਹੋ ਸਕਦੇ ਨੇ। ਕੀ ਕੁਝ ਇਸ ਵੇਲੇ ਜਾਣਕਾਰੀ ਹੈ, ਕਹਿ ਲਈਏ ਕਿ ਸੋਰਸਸ ਕਹਿ ਰਹੇ ਨੇ?
ਦੇਖੋ ਗੁਰਜੋਤ, ਜੇ ਕਾਂਗਰਸ ਦੀਆਂ ਜਿਹੜੀ ਰਹਿੰਦੀਆਂ ਸੀਟਾਂ ਦੀ ਗੱਲ ਕਰੀਏ, ਆਪਾਂ ਸ਼ੁਰੂਆਤ ਕਰਦੇ ਹਾਂ ਲੁਧਿਆਣੇ ਤੋਂ। ਲੁਧਿਆਣਾ ਉਹਨਾਂ ਦੇ ਸਿਟਿੰਗ ਐਮਪੀ ਸੀ ਰਵਨੀਤ ਬਿੱਟੂ। ਰਵਨੀਤ ਬਿੱਟੂ ਬੀਜੇਪੀ ਚਲੇ ਗਏ, ਉੱਥੋਂ ਦੇ ਉਮੀਦਵਾਰ ਹੈ। ਭਾਵੇਂ ਪ੍ਰਗਟ ਸਿੰਘ ਦਾ ਨਾਮ ਚੱਲ ਰਿਹਾ ਹੋਵੇ ਜਾਂ ਕਿਸੇ ਹੋਰ ਦਾ ਨਾਮ ਚੱਲ ਰਿਹਾ ਹੋਵੇ, ਉੱਥੇ ਓਬਵੀਅਸਲੀ ਕੋਈ ਨਵਾਂ ਸੀਟ ਹੋਏਗਾ। ਫਿਰ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸੀ ਐਮਪੀ ਸੀ ਮਨੀਸ਼ ਤਿਵਾਰੀ, ਉਹ ਚੰਡੀਗੜ੍ਹ ਚੱਲ ਗਏ, ਉੱਥੋਂ ਕੋਈ ਨਵਾਂ ਫੇਸ ਹੋਏਗਾ, ਭਾਵੇਂ ਰਾਣਾ ਕੇਪੀ ਹੋਣ, ਭਾਵੇਂ ਅੰਗਦ ਸੈਣੀ ਹੋਣ ਜਾਂ ਕੋਈ ਹੋਰ ਫੇਸ ਹੋਵੇ।
ਜੀ
ਫਿਰ ਜਿਹੜੀ ਰਹਿੰਦੀ ਸੀਟ ਆਪਾਂ ਗੱਲ ਕਰੀਏ ਖਡੂਰ ਸਾਹਿਬ, ਉੱਥੋਂ ਡਿੰਪਾ ਕਹਿ ਚੁੱਕਿਆ ਕਿ ਉਹ ਚੋਣ ਨਹੀਂ ਲੜਨਗੇ, ਹੁਣ ਸੂਬੇ ਦੀ ਸਿਆਸਤ ਕਰਨਗੇ।
ਜੀ
ਉੱਥੋਂ ਮੰਨਿਆ ਜਾ ਰਿਹਾ ਕਿ ਰਾਣਾ ਗੁਰਜੀਤ ਸਿੰਘ ਦੇ ਬੇਟੇ ਦਾ ਨਾਮ ਲਗਭਗ ਫਾਈਨਲ ਹੈ, ਕਿਉਂਕਿ ਪਿਛਲੀ ਵਾਰ ਦੀ CEC ਵਿੱਚ ਵੀ ਇਹ ਚਰਚਾ ਹੋਈ ਸੀ ਤੇ ਮੰਨਿਆ ਜਾ ਰਿਹਾ ਸੀਗਾ ਕਿ ਉਹਨਾਂ ਦਾ ਨਾਮ ਲਗਭਗ ਫਾਈਨਲ ਹੈ, ਕਿਉਂਕਿ ਇੱਕ ਸੀਟ ਹੈ ਜਿਹੜੀ ਰਾਣਾ ਫੈਮਿਲੀ ਕੋਲੋਂ ਜਾ ਸਕਦੀ ਹੈ।
ਜੀ
ਤੇ ਜੇ ਗੱਲ ਕਰੀਏ ਫਿਰੋਜ਼ਪੁਰ ਸੀਟ ਦੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਫਿਰੋਜ਼ਪੁਰ ਸੀਟ ਤੋਂ raja warring, ਅੰਮ੍ਰਿਤਾ ਵੜਿੰਗ, ਉਹਨਾਂ ਦਾ ਨਾਮ ਚੱਲ ਰਿਹਾ ਹੈ। ਹਾਲਾਂਕਿ raja warring ਕਈ ਵਾਰੀ ਕਹਿ ਚੁੱਕੇ ਆ ਕਿ ਉਹ ਪ੍ਰਧਾਨ ਹੋਣ ਦੇ ਨਾਤੇ ਚੋਣ ਨਹੀਂ ਲੜਨਗੇ, ਤਾਂ ਉੱਥੋਂ ਕੋਈ ਨਵਾਂ ਸਰਪ੍ਰਾਈਜ਼ਿੰਗ ਨਾਮ ਵੀ ਸਾਹਮਣੇ ਆ ਸਕਦਾ ਹੈ।
ਜੀ
ਤੇ ਇੱਕ ਉਸ ਤੋਂ ਬਾਅਦ ਇੱਕ ਹਾਈ ਪ੍ਰੋਫਾਈਲ ਸੀਟ ਬਚੀ ਗੁਰਦਾਸਪੁਰ, ਜਿੱਥੇ ਸੁੱਖੀ ਰੰਧਾਵਾ ਦਾ ਨਾਮ ਬਹੁਤ ਟੌਪ ਤੇ ਚੱਲ ਰਿਹਾ, ਹਾਲਾਂਕਿ ਪਾਹੜਾ ਫੈਮਿਲੀ ਵੀ ਰੇਸ ਵਿੱਚ ਹੈਗੀ ਹੈ। ਤੇ ਇਸ ਤਰੀਕੇ ਨਾਲ ਇਹ ਜਿਹੜੀਆਂ ਕਾਂਗਰਸ ਦੀਆਂ 7 ਸੀਟਾਂ, ਇਹ ਇਹਨਾਂ ਜੇ ਲਗਭਗ ਜਿਹੜੇ ਸੰਭਾਵਿਤ ਨਾਮਾਂ ਦੀ ਗੱਲ ਕਰੀਏ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਇਹ ਨਾਮ ਇਸ ਵੇਲੇ ਲੀਡ ਪੋਜੀਸ਼ਨ ਵਿੱਚ ਚੱਲ ਰਿਹਾ ਵੀ ਇਹਨਾਂ ਵਿੱਚੋਂ ਕਿਸੇ ਵੀ ਨਾਮ ਦਾ ਐਲਾਨ ਹੋ ਸਕਦਾ।
ਜੀ
ਬਸ ਥੋੜਾ ਜਿਹਾ ਆਪਾਂ ਨੂੰ ਇੰਤਜ਼ਾਰ ਕਰਨਾ ਹੋਏਗਾ ਅੱਜ ਸ਼ਾਮ ਤੱਕ ਦਾ, ਜਦੋਂ ਕਾਂਗਰਸ ਅਫੀਸ਼ੀਅਲੀ ਲਿਸਟ ਜਾਰੀ ਕਰਦੀ ਹੈ।
ਜੀ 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 ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਇਹ ਚਰਚਾਵਾਂ ਜਿਹੜੀਆਂ ਨੇ ਤਾਂ ਚਰਚਾਵਾਂ ਜਿਹੜੀਆਂ ਨੇ ਔਰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਖਾਸ ਤੌਰ ਤੇ ਦੱਸ ਦਈਏ ਕਿ ਇਸ ਵੇਲੇ ਗ੍ਰਾਫਿਕ ਦੇ ਜ਼ਰੀਏ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਜਾਂ ਕਹਿ ਲਈਏ ਕਿ ਬਿਲਕੁਲ ਪਿਕਚਰ ਲਗਭਗ ਸਾਫ਼ ਹੋ ਚੁੱਕੀ ਹੈ 6 ਸੀਟਾਂ ਤੇ। ਤਾਂ ਅਸੀਂ ਸ਼ੁਰੂਆਤ ਕਰਾਂਗੇ ਅੰਮ੍ਰਿਤਸਰ ਤੋਂ। ਗੁਰਜੀਤ ਔਜਲਾ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਔਰ ਇਹਨਾਂ ਦੇ ਨਾਂ ਤੇ ਪਾਰਟੀ ਨੇ ਮੋਹਰ ਲਾਈ ਹੈ। ਅੰਮ੍ਰਿਤਸਰ ਦੀ ਸੀਟ ਸਾਫ਼ ਹੋ ਗਈ ਹੈ। ਪਟਿਆਲਾ ਤੋਂ ਧਰਮਵੀਰ ਗਾਂਧੀ, ਜੋ ਆਮ ਆਦਮੀ ਪਾਰਟੀ ਤੋਂ ਚੋਣ ਲੜੇ ਸਨ ਪਰ ਕਾਂਗਰਸ 'ਚ ਸ਼ਮੂਲੀਅਤ ਕੀਤੀ, ਉਸ ਤੋਂ ਬਾਅਦ ਪਾਰਟੀ ਨੇ ਟਿਕਟ ਦਿੱਤੀ ਨਵਾਜਿਆ। ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ ਹੈ ਔਰ ਕਿਆਸ ਬਹੁਤ ਸੀਗੇ ਪਰ ਇੱਥੇ ਨਾਂ ਤੇ ਇਹਨਾਂ ਦੇ ਮੋਹਰ ਲੱਗੀ ਹੈ। ਚਰਨਜੀਤ ਚੰਨੀ, ਸੁਭਾਵਿਕ ਤੌਰ ਤੇ ਟਸਲ ਕਿਸ ਕਿਸਮ ਦੀ ਚੱਲ ਰਹੀ ਸੀ, ਕਹਿ ਲਈਏ ਕਿ ਚੌਧਰੀ ਪਰਿਵਾਰ ਨੇ ਦਾਅਵਾ ਠੋਕਿਆ ਪਰ ਨਾਂ ਜਿਹੜਾ ਜਦੋਂ ਲਿਸਟ ਦੇ ਵਿੱਚ ਆਉਂਦਾ ਹੈ ਤਾਂ ਚਰਨਜੀਤ ਚੰਨੀ ਦੇ ਨਾਂ ਤੇ ਮੋਹਰ ਲੱਗੀ ਹੈ। ਜੀਤ ਮਹਿੰਦਰ ਸਿੰਘ ਨੂੰ ਬਠਿੰਡਾ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ, ਤਾਂ ਉੱਥੇ ਵੀ ਕਾਫੀ ਜ਼ਿਆਦਾ ਆਪਸ ਦੇ ਵਿੱਚ ਜਿਹੜੇ ਨੇ ਉਹ ਕੁੱਲ ਮਿਲਾ ਕੇ ਇਹ ਸੀਟ ਸਾਫ਼ ਹੋਈ ਹੈ। ਤਾਂ ਇਹ ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ ਦੱਸ ਦਈਏ ਕਿ ਉਮੀਦਵਾਰ ਐਲਾਨ ਦਿੱਤੇ ਗਏ ਸਨ। ਤਾਂ ਦੱਸ ਦਈਏ ਕਿ ਇਸ 6 ਦੇ 6 ਉਮੀਦਵਾਰਾਂ ਦਾ ਪਹਿਲਾਂ ਐਲਾਨ ਹੋ ਚੁੱਕਿਆ ਹੈ, 6 ਟਿਕਟਾਂ ਜਾਰੀ ਹੋ ਚੁੱਕੀਆਂ ਨੇ। ਤਾਂ ਇਹ ਜਿਹੜਾ ਸਵਾਲੀਆ ਨਿਸ਼ਾਨ ਲੱਗਿਆ ਹੈ 7 ਸੀਟਾਂ ਤੇ, ਅੱਜ ਇਹਨਾਂ ਦੇ ਨਾਵਾਂ ਦਾ ਐਲਾਨ ਹੋ ਸਕਦਾ ਹੈ। ਸ਼ਾਮ ਤੱਕ ਮੰਨਿਆ ਜਾ ਰਿਹਾ ਹੈ, ਦੁਪਹਿਰ ਤੋਂ ਬਾਅਦ ਮੰਨਿਆ ਜਾ ਰਿਹਾ ਕਿ ਲਿਸਟ ਜਿਹੜੀ ਹੈ ਸਾਹਮਣੇ ਆ ਜਾਏਗੀ। ਤਾਂ 6 ਉਮੀਦਵਾਰਾਂ ਦਾ ਪਹਿਲਾ ਐਲਾਨ ਹੋ ਚੁੱਕਿਆ ਹੈ ਔਰ 7 ਉਮੀਦਵਾਰ ਜਿਹੜੇ ਨੇ ਰਹਿੰਦੇ ਨੇ ਔਰ 7 ਦੇ 7 ਤੇ ਹੀ ਪਾਰਟੀ ਦੇ ਵੱਲੋਂ ਅੱਜ ਲਿਸਟ ਜਿਹੜੀ ਹੈ ਜਾਰੀ ਹੋਏਗੀ ਜਾਂ ਫਿਰ ਨਹੀਂ, ਇਹ ਦੇਖਣਾ ਹੋਏਗਾ। ਅੱਗੇ ਵਧਾਂਗੇ ਤਾਂ ਕਰਮਜੀਤ ਕੌਰ ਦੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਤੇ ਚਰਨਜੀਤ ਚੰਨੀ ਨੇ ਪਲਟਵਾਰ ਕੀਤਾ ਜਾਂ ਕਹਿ ਲਈਏ ਕਿ ਬਿਆਨ ਦਿੱਤਾ ਹੈ, ਵੱਡਾ ਬਿਆਨ ਦਿੱਤਾ ਹੈ ਤੇ ਚੌਧਰੀ ਪਰਿਵਾਰ ਵਿਚਾਲੇ ਜ਼ੁਬਾਨੀ ਜੰਗ ਤੇਜ਼ ਹੋ ਗਈ ਹੈ। ਸਾਬਕਾ ਸੀਐਮ ਚੰਨੀ ਨੇ ਵਿਕਰਮਜੀਤ ਚੌਧਰੀ ਨੂੰ ਦੁਰਯੋਧਨ ਕਿਹਾ ਤਾਂ ਫਿਰ ਵਿਕਰਮਜੀਤ ਚੌਧਰੀ ਨੇ ਚੰਨੀ ਨੂੰ ਸ਼ਕੂਨੀ ਕਹਿ ਕੇ ਪਲਟਵਾਰ ਕੀਤਾ। ਇਹ ਰਿਪੋਰਟ।
ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ, ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ। ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ, ਉਹਨਾਂ ਦੀ ਸੋਚ ਜਿੰਦਾ ਸੀ, ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ। ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ, ਉਹਦੇ 'ਚ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦੁਰਯੋਧਨ ਜੰਮਿਆ ਸੀ, ਉਸ ਨੇ ਮਹਾਭਾਰਤ ਕਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ, ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ, ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ। ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ।
ਮੈਂ ਕਹਿੰਦਾ ਕਿ ਇਹ ਚੰਨੀ ਜੀ ਜਲੰਧਰ ਵਿੱਚ ਸ਼ਕੁਨੀ ਬਣ ਕੇ ਆਏ ਨੇ ਜੀ, ਸੁਦਾਮਾ ਬਣ ਕੇ ਨਹੀਂ ਆਏ, ਇਹ ਸ਼ਕੁਨੀ ਬਣ ਕੇ ਆਏ ਨੇ। ਇਹ ਸ਼ਕੁਨੀ ਬਣ ਕੇ ਇਹਨਾਂ ਨੇ ਕਾਂਗਰਸ ਦਾ ਕਾਂਗਰਸ ਦੀ ਪਿੱਠ ਚਮਕੌਰ ਸਾਹਿਬ ਵਿੱਚ ਲਾਈ, ਕਾਂਗਰਸ ਦੀ ਪਿੱਠ ਭਦੌੜ ਚ ਲਾਈ, ਕਾਂਗਰਸ ਦੀ ਪਿੱਠ ਇਹਨਾਂ ਨੇ ਡੇਰਾਬੱਸੀ ਵਿੱਚ ਲਾਈ। ਪਰ ਜਲੰਧਰ ਵਾਲੇ ਸਿਆਣੇ ਔਰ ਜਿਵੇਂ ਇਹਨਾਂ ਨੇ ਕਿਹਾ ਵੀ ਜਲੰਧਰ ਵਾਲੇ ਭਗਵਾਨ ਕ੍ਰਿਸ਼ਨ ਬਣ ਕੇ ਇਹਦਾ ਸਵਾਗਤ ਕਰਨ, ਜਲੰਧਰ ਵਾਲੇ ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਜੀ ਨੇ ਸ਼ਕੁਨੀ ਦਾ ਨਾਸ਼ ਕੀਤਾ ਸੀ, ਉਸ ਤਰ੍ਹਾਂ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ 4 ਤਰੀਕ ਨੂੰ ਪਤਾ ਲੱਗ ਜਾਏਗਾ। ਚੰਨੀ ਜੀ ਹਜੇ ਨਵਾਂ ਨਵਾਂ ਅਯੋਧਿਆ ਜਾ ਕੇ ਆਏ ਨੇ, ਉਸ ਤੋਂ ਪਹਿਲਾਂ ਰਮਾਇਣ ਮਹਾਭਾਰਤ ਦਾ ਉਹਨਾਂ ਨੇ ਪੜ੍ਹਨ ਦਾ ਕੰਮ ਕੀਤਾ ਹੋਣਾ, ਕਿਉਂਕਿ ਅੱਜ ਕੱਲ੍ਹ ਅਕਸਰ ਪਹਿਲਾਂ ਆਪਣੇ ਆਪ ਨੂੰ ਸੁਦਾਮਾ ਕਹਿੰਦੇ ਨੇ ਔਰ ਪੰਜਾਬ ਦੇ ਵਿੱਚ ਜਲੰਧਰ ਦੇ ਖਾਸ ਕਰ ਲੋਕ ਦੇਖ ਰਹੇ ਨੇ ਕਿ ਇਹ ਕਿੱਦਾਂ ਦਾ ਸੁਦਾਮਾ ਹੈ ਜਿਹਦੇ ਘਰੋਂ 10 ਕਰੋੜ ਈਡੀ ਨਹੀਂ ਫੜਿਆ ਹੋਵੇ, ਹੈ ਨਾ? ਤਾਂ ਚੰਨੀ ਜੀ ਤਾਂ ਆਪਣੇ ਆਪ ਨੂੰ ਸੁਦਾਮਾ ਕਹਿੰਦੇ ਨੇ, ਸਾਨੂੰ ਦੁਰਯੋਧਨ ਕਹਿੰਦੇ ਨੇ, ਪਰ ਅਸਲੀ ਤਾਂ ਚੰਨੀ ਜੀ ਤੇ ਜਿਹੜੀ ਉਹਨਾਂ ਦੇ ਜੋ ਉਹਨਾਂ ਦੇ ਤੌਰ ਤਰੀਕੇ ਰਹੇ ਨੇ ਜਿਸ ਤਰ੍ਹਾਂ ਉਹਨਾਂ ਨੇ ਮਹਿਲਾਵਾਂ ਦਾ ਉਹਨਾਂ ਨੇ ਕਦੀ ਸਤਿਕਾਰ ਨਹੀਂ ਕੀਤਾ, ਮੰਤਰੀ ਹੁੰਦੇ ਹੋਏ ਇੱਕ ਸੀਨੀਅਰ IAS ਅਫਸਰ ਨੂੰ ਅਸ਼ਲੀਲ ਮੈਸੇਜ ਭੇਜਣਾ, ਫਿਰ ਮਾਫੀ ਮੰਗਣਾ, ਤਾਂ ਚੰਨੀ ਜੀ ਦੇ ਬਾਰੇ ਤਾਂ ਲੋਕ ਪੰਜਾਬ ਦੇ ਜਾਣਦੇ ਆ।
ਜੀ,
ਇਹੀ ਕਾਰਨ ਹੈ ਕਿ ਉਹ ਚੰਨੀ ਜੀ ਮੁੱਖ ਮੰਤਰੀ ਹੁੰਦੇ ਹੋਏ 2 ਸੀਟਾਂ ਤੋਂ ਹਾਰ ਗਏ।
ਉਧਰ ਕਾਂਗਰਸ ਵਿਧਾਇਕ ਵਿਕਰਮ ਚੌਧਰੀ ਤੇ ਭੜਕੇ ਨੇ ਪ੍ਰਗਟ ਸਿੰਘ। ਵਿਕਰਮ ਚੌਧਰੀ ਨੂੰ ਕਾਂਗਰਸ ਪਾਰਟੀ ਤੇ ਵਿਧਾਇਕੀ ਛੱਡਣ ਦਾ ਚੈਲੰਜ ਦੇ ਦਿੱਤਾ। ਪੂਰੇ ਪਰਿਵਾਰ ਨੂੰ ਬੀਜੇਪੀ ਦੇ ਵਿੱਚ ਭੇਜ ਕੇ ਖੁਦ ਕਾਂਗਰਸ 'ਚ ਐਮਐਲਏ ਬਣੇ ਹੋਏ ਨੇ। ਉਹਨਾਂ ਕਿਹਾ ਹੈ ਕਿ ਵਿਕਰਮ ਚੌਧਰੀ ਵੀ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦੇਣ ਤਾਂ ਮਰਦਾਂ ਦੇ ਵਾਂਗ ਭਾਜਪਾ ਤੋਂ ਦੁਬਾਰਾ ਚੋਣ ਲੜਨ। ਉਹਨਾਂ ਕਿਹਾ ਕਿ ਫਿਰ ਪਤਾ ਲੱਗੇਗਾ ਕਿ ਕਿਸ ਦੀ ਜ਼ਮਾਨਤ ਬਚਦੀ ਹੈ, ਫਿਰ ਜ਼ਬਤ ਹੁੰਦੀ ਹੈ। ਚਰਨਜੀਤ ਚੰਨੀ ਪੰਜਾਬ ਤੋਂ ਬਾਹਰ ਦੇ ਨਹੀਂ ਨੇ, ਪ੍ਰਗਟ ਸਿੰਘ ਨੇ ਕਿਹਾ। ਪਾਰਟੀ ਨੇ ਜਿਸ ਨੂੰ ਮੌਕਾ ਦਿੱਤਾ ਉਸ ਦਾ ਸਮਰਥਨ ਕਰਾਂਗੇ। ਤਾਂ ਪ੍ਰਗਟ ਸਿੰਘ ਦੇ ਵੱਲੋਂ ਦੋ ਟੂਕ ਸੁਣਾਈ ਗਈ।
ਐਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹ ਲਓ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਕਿ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸ਼ਿਪ ਨੂੰ ਰਿਜ਼ਾਈਨ ਕਰਕੇ ਤੇ ਬੀਜੇਪੀ ਵੱਲੋਂ ਖੁੱਲ੍ਹ ਕੇ ਲੜੇ ਤਾਂ ਫਿਰ ਤਾਂ ਆਉਂਦਾ ਨਾ ਸਵਾਦ, ਤੇ ਫਿਰ ਪਤਾ ਲੱਗੂਗਾ ਕਿ ਇਹਦੀ ਜਿਹੜੀ ਹੈਗੀ ਹੈ ਜ਼ਮਾਨਤ ਬਚਦੀ ਹੈ। ਕਿਉਂਕਿ ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ, ਕਿਉਂਕਿ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਆ, ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ ਚ ਤੋਰ ਦੇਣਾ। ਅਸਲੀ ਗੱਲ ਹੈ ਇਹ ਲੋਕਾਂ ਨੂੰ ਸਿਵਾਏ ਸਿਕਿਉਰਿਟੀ ਤੋਂ ਤੇ ਸਿਵਾਏ ਕਿਤੇ ਘਰ ਘੁਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਦੋਂ ਵੱਡੀ ਇਹਨਾਂ ਦੀ ਸਿਆਸਤ ਬਹੁਤੀ ਹੈ ਨਹੀਂ।
ਉਧਰ ਬਠਿੰਡਾ ਦੇ ਵਿੱਚ ਕਾਂਗਰਸ ਦੀ ਗੁੱਟਬਾਜ਼ੀ ਜਾਰੀ ਹੈ। ਲੋਕ ਸਭਾ ਉਮੀਦਵਾਰ ਜੀਤ ਮਹਿੰਦਰ ਸਿੱਧੂ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਜ਼ਿਲ੍ਹਾ ਪ੍ਰਧਾਨ ਖੁਸ਼ਬਾਜ਼ ਜਟਾਣਾ ਨੇ ਫਿਰ ਮੀਟਿੰਗ ਕੀਤੀ ਹੈ। ਸਾਬਕਾ ਐਮਐਲਏ ਅਜੀਤ ਇੰਦਰ ਮੋਫਰ ਦੇ ਨਾਲ ਦੱਸਦੀ ਕਿ ਮੀਟਿੰਗ ਕੀਤੀ ਗਈ ਹੈ। ਤਾਂ ਵੱਡੀ ਖਬਰ ਹੈ, ਉਹਨਾਂ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਦੇ ਨਾਲ ਕਾਂਗਰਸ ਅਤੇ rahul gandhi ਦੇ ਸਿਪਾਹੀ ਹਾਂ। ਜਟਾਣਾ ਦਾ ਇਹ ਕਹਿਣਾ ਹੈ, rahul gandhi ਨੂੰ ਆਪਣੇ ਮਨ ਦੀ ਗੱਲ ਲਿਖ ਕੇ ਭੇਜੀ ਹੈ। ਤਾਂ ਜਟਾਣਾ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਦੱਸਦੀ ਕਿ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ।
ਦੇਖੋ, ਜਿਹੜੀ ਨਾਰਾਜ਼ਗੀ ਵਾਲੀ ਗੱਲ ਹੈ, ਮੈਂ ਤੁਹਾਨੂੰ ਫੇਰ ਦੁਬਾਰਾ ਰਿਪੀਟ ਕਰ ਰਿਹਾ ਕਿ ਨਾਰਾਜ਼ਗੀ ਸਾਡੀ ਕੋਈ ਪਾਰਟੀ ਨਾਲ ਨਹੀਂ ਹੈ ਸਾਹਿਬ। ਸਾਡਾ ਕੋਈ ਪਾਰਟੀ ਨਾਲ ਵੈਰ ਵਿਰੋਧ ਨਹੀਂ ਹੈ, ਸਾਡਾ ਲੀਡਰਸ਼ਿਪ ਨਾਲ ਨਹੀਂ ਹੈ। ਮੈਂ ਵਾਰੀ-ਵਾਰੀ ਕਹਿ ਰਿਹਾ, ਸਾਡਾ ਮਕਸਦ ਸਿਰਫ ਇੱਕ ਹੈ ਕਿ ਬਠਿੰਡਾ ਲੋਕ ਸਭਾ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈ ਜਾਵੇ। ਹੁਣ ਤੁਸੀਂ ਜਾਣਦੇ ਹੋ ਕਿ 2014 ਵਿੱਚ ਲੋਕ ਅੱਜ ਮੈਨੂੰ ਵਾਰੀ-ਵਾਰੀ ਕਹਿ ਰਹੇ ਆ, ਬਾਜਵਾ ਸਾਹਿਬ ਨੇ ਬਠਿੰਡਾ ਦੀ ਟਿਕਟ ਦਵਾਤੀ, ਬਾਜਵਾ ਸਾਹਿਬ ਨੇ ਟਿਕਟ ਦਵਾਤੀ। ਸਭ ਲੀਡਰਸ਼ਿਪ ਨੇ ਟਿਕਟ ਦਵਾਉਣੀ ਹੁੰਦੀ ਹੈ। ਔਰ ਲੋਕਾਂ ਦਾ ਇਹ ਵੀ ਕਹਿਣਾ ਜੀ, ਤੁਹਾਨੂੰ ਯਾਦ ਹੀ ਹੈ 2014 ਵਿੱਚ ਬਾਜਵਾ ਸਾਹਿਬ ਨੂੰ ਸਾਡੇ ਲੀਡਰਸ਼ਿਪ ਜਹਾਜ਼ ਚੜ੍ਹਾ ਕੇ ਗਏ, ਚੰਡੀਗੜ੍ਹੋਂ ਦਿੱਲੀ ਜਾਣਾ ਸੀ, ਔਰ ਜਦੋਂ ਦਿੱਲੀ ਉਤਰੇ ਤੇ ਫੋਨ ਆਉਣ ਲੱਗ ਗਏ ਕਿ ਭਾਈ ਉਹ ਤਾਂ ਪਾਰਟੀ ਬਦਲ ਗਏ। ਸੋ ਇਸ ਤਰ੍ਹਾਂ ਦੇ ਸਵਾਲ ਪਾਰਟੀ ਵੱਲੋਂ, ਸਾਡੇ ਵਰਕਰਾਂ ਵੱਲੋਂ ਕੀਤੇ ਜਾ ਰਹੇ ਹੈ, ਪਰ ਅਸੀਂ ਕੋਈ ਮੁਨਕਰ ਨਹੀਂ ਹੈ ਪਾਰਟੀ ਦੇ ਫੈਸਲੇ ਤੋਂ, ਪਾਰਟੀ ਦੇ ਨਾਲ ਆ। ਜੋ ਫੈਸਲਾ ਪਾਰਟੀ ਦਾ ਹੋਏਗਾ ਅੰਤਮ ਹੈ, ਪਰ ਇਹ ਵੀ ਸਾਡਾ ਫਰਜ਼ ਬਣਦਾ ਹੈ ਕਿ ਲੋਕਾਂ ਦੇ, ਪਬਲਿਕ ਦੇ, ਸਾਡੇ ਪਾਰਟੀ ਦੀ ਲੀਡਰਸ਼ਿਪ ਦੇ ਜਿਹੜੇ ਸ਼ੰਕੇ ਹੈ ਉਹ ਦੂਰ ਕੀਤੇ ਜਾਣ। ਹਰ ਇੱਕ ਵਰਕਰ ਨੂੰ, ਹਰ ਇੱਕ ਲੀਡਰ ਨੂੰ ਕਾਂਗਰਸ ਪਾਰਟੀ ਦੀ ਜਿਹੜੀ ਇਹ ਲੋਕ ਸਭਾ ਦੀ ਲੜਾਈ ਹੈ ਉਹਦੇ ਵਿੱਚ ਨਾਲ ਲੈ ਕੇ ਤੁਰਿਆ ਜਾਵੇ।
ਉਧਰ ਆਮ ਆਦਮੀ ਪਾਰਟੀ ਨੇ ਵੱਡਾ ਦਾਅਵਾ ਕੀਤਾ ਹੈ, ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਸ਼ੂਗਰ ਸਪੈਸ਼ਲਿਸਟ ਮੰਗਿਆ ਹੈ। ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਕੱਲ ਤਿਹਾੜ ਜੇਲ੍ਹ ਦੇ ਡੀਜੀ ਨੇ ਏਮਜ਼ ਨੂੰ ਇਹ ਪੱਤਰ ਲਿਖਿਆ ਹੈ ਔਰ ਪਹਿਲਾਂ ਜੇਲ੍ਹ ਪ੍ਰਸ਼ਾਸਨ ਹਰ ਸਹੂਲਤ ਦੇਣ ਹੋਣ ਦਾ ਇੱਥੇ ਦਾਅਵਾ ਕਰ ਰਿਹਾ ਸੀ, ਤਾਂ ਹਸਪਤਾਲ ਅਤੇ ਡਾਕਟਰਾਂ ਦੇ ਮੁਹੱਈਆ ਹੋਣ ਦਾ ਦਾਅਵਾ ਕੀਤਾ ਗਿਆ ਸੀ। ਸਧਾਰਨ ਡਾਕਟਰ ਦੇ ਕਹਿਣ ਤੇ ਕੇਜਰੀਵਾਲ ਨੂੰ ਦਵਾਈ ਨਹੀਂ ਦਿੱਤੀ ਜਾ ਰਹੀ। ਉਹਨਾਂ ਕਿਹਾ ਕਿ ਕੇਜਰੀਵਾਲ ਦੀ ਹੱਤਿਆ ਦੀ ਸਾਜ਼ਿਸ਼ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਇਲਜ਼ਾਮ ਨੇ ਕਿ ਬੀਜੇਪੀ ਵਧੀ ਹੋਈ ਸ਼ੂਗਰ ਦੀ ਜਾਣਕਾਰੀ ਲੁਕਾ ਰਹੀ ਹੈ, ਦਵਾਈ ਨਾ ਦੇਣ ਦੇ ਲਈ ਅਜਿਹਾ ਕੀਤਾ ਜਾ ਰਿਹਾ ਹੈ।
का पत्र है। ये तिहाड़ जेल के डीजी ने कल यानी कि 20 अप्रैल को एम्स को लिखा है और कहा है कि हमको एक डायबिटोलॉजिस्ट, एक शुगर या डायबिटीज के स्पेशलिस्ट को दे दिया जाए। आज भारतीय जनता पार्टी की केंद्र सरकार सबके सामने एक्सपोज हो गई। कल तक ये लोग कह रहे थे हमारे पास सारे स्पेशलिस्ट हैं, सब कुछ तो जेल में मौजूद है, अस्पताल है, क्लिनिक है, बेड है, इंसुलिन है, सब कुछ है।
Arvind Kejriwal झूठ बोल रहे हैं। कल तिहाड़ जेल के डीजी ने 20 दिन से इनके पास अरविंद केजरीवाल हैं, मुख्यमंत्री हैं, सीवियर डायबिटिक हैं, रोज कह रहे हैं मुझे डायबिटोलॉजिस्ट से दिखवाइए, मुझे इंसुलिन की जरूरत है। एक साधारण डॉक्टर, मुझे नहीं मालूम वो कौन है और किस तरीके से वो जेल में है वहां पे, उसके कहने पे सारा मैनिपुलेशन किया जा रहा है और एक चुने हुए मुख्यमंत्री को दवा नहीं दी जा रही। आप बोलिए ना कि अरविंद केजरीवाल ने जो रिपोर्ट दी है वो झूठी है, कहिए। नहीं कह सकते, क्योंकि अरविंद केजरीवाल ने जो रिपोर्ट दी है, जो कल रिपोर्ट हमने मीडिया में रखी है, वो उनके ग्लूकोमीटर में दर्ज है। उसमें पूरे 20 दिन की यूनिट्स दर्ज है, उसके अंदर पूरी 20 दिन की रिकॉर्डिंग दर्ज है, एक एक मिनट की रिकॉर्डिंग है उसमें, हर घंटे की रिकॉर्डिंग है उसमें। उसमें जब उनकी शुगर गिर गई तो उसको जालसाजी से लिख दिया गया sugar random, sugar random, sugar random, ताकि उनकी बढ़ी हुई शुगर को छिपाया जाए। अब सवाल यह आता है, भाजपा शासित केंद्र सरकार उनकी बढ़ी हुई शुगर को क्यों छिपाना चाहती है? इसलिए छिपाना चाहती है ताकि उनको दवा ना दी जाए। और दवा क्यों नहीं देना चाहती? क्योंकि वो चाहते हैं अरविंद केजरीवाल की शुगर बढ़ी रहे, उनको इंसुलिन दिया ना जाए, तर्क और कुतर्कों से टीवी में माहौल बना के रखा जाए और अरविंद केजरीवाल के जो वाइटल ऑर्गन्स हैं, किडनी है, लिवर है, हार्ट है, रेटिना है आंखों का, ये सब परमानेंटली और इररिवर्सिबली भी डैमेज हो जाएं। आप अस्पतालों में जाएंगे तो आपको बहुत सारे किडनी के मरीज मिलेंगे जो डायलिसिस पे हैं, बहुत सारे लोग मिलेंगे जिनकी किडनी फेल हो गई और वो गुजर गए, बहुत लोग मिलेंगे जिनके लिवर फेल हो गए और वो मर गए। और उनके बारे में आप पता करेंगे तो डॉक्टर बता देंगे इनकी शुगर बहुत हाई थी, इन्होंने हाई शुगर को ट्रीट नहीं किया, या तो पैसे की वजह से ट्रीट नहीं किया या नेग्लिजेंस की वजह से ट्रीट नहीं किया, और इसकी वजह से इनके किडनी डैमेज हो गए।
ਉਧਰ ਲੋਕ ਸਭਾ ਚੋਣਾਂ ਦੇ ਮਾਹੌਲ ਦੇ ਵਿਚਾਲੇ ਕਰਨਾਲ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਨੇ ਬਰਾਤ ਕੱਢੀ ਹੈ। ਬੇਰੁਜ਼ਗਾਰੀ ਦੇ ਮੁੱਦੇ ਨੂੰ ਅਨੋਖੇ ਢੰਗ ਦੇ ਨਾਲ ਉਹਨਾਂ ਨੇ ਪੇਸ਼ ਕੀਤਾ ਹੈ, ਪ੍ਰਦਰਸ਼ਨ ਕੀਤਾ ਹੈ। ਬੈਂਡ ਵਾਜਿਆਂ ਤੇ ਨੱਚਦੇ ਨਜ਼ਰ ਆਉਂਦੇ ਨੇ ਇਹ ਬੇਰੁਜ਼ਗਾਰ ਬਰਾਤੀ। ਤਾਂ ਪ੍ਰਦਰਸ਼ਨਕਾਰੀਆਂ ਨੇ ਮੰਗਾਂ ਨਾ ਮੰਨਣ ਤੇ ਸਰਕਾਰ ਨੂੰ ਵੋਟ 'ਚ ਚੋਟ ਦੇਣ ਦੀ ਗੱਲ ਕਹੀ ਹੈ। ਔਰ ਦੱਸਦੇ ਕਿ ਸੀਈਟੀ ਪਾਸ ਵਿਦਿਆਰਥੀਆਂ ਨੇ ਇਹ ਪ੍ਰਦਰਸ਼ਨ ਕੀਤਾ ਹੈ। ਗਰੁੱਪ ਸੀ ਦੀ ਭਰਤੀ ਨਾ ਹੋਣ ਤੇ ਇਹ ਪਰੇਸ਼ਾਨ ਨੇ। ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ, ਹੱਥਾਂ 'ਚ ਤਖਤੀਆਂ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਇਹ ਬਰਾਤ ਹੈ, ਇਹ ਸੁਭਾਵਿਕ ਤੌਰ ਤੇ ਦੇਖਿਆ ਜਾ ਸਕਦਾ ਹੈ ਹਾਲਾਂਕਿ ਕਿਵੇਂ ਇਹਨਾਂ ਦੇ ਵੱਲੋਂ ਨੱਚ ਗਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ।
हमारी भर्तियां पूरी नहीं कर रही है। सरकार ने 2013 में ग्राम सचिव की पटवारी निकाली थी, जिसको पेपर लेके कैंसिल करके बार बार पेपर लेके 2021 में सीईटी के अंडर ले आई सारी भर्तियों को जितनी भी थी। और अब पेपर भी ले लिया, लेकिन कोर्ट में उलझा रखा है। कोर्ट में जाके सरकार तारीख ले लेती है, कभी बोलती है मंत्रिमंडल का विस्तार नहीं हुआ है, कभी बोलती है एजी बीमार है, कभी बोलते हैं अभी हमें और आगे की डेट चाहिए। हम ऐसे ही आराम आराम से अपना।